ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਾਈ ਅਕਵਾਲ ਆਇਆ ਸੀ ਮੇਰੇ ਸੂਟ ਲੈ ਕੇ ਤੇ ਨਾਲ ਮੇਰਾ ਪੋਤਾ ਵੀ ਆਇਆ, ਅਕਵਾਲ ਦਾ ਬੇਟਾ ਇਹ। ਕੀ ਨਾਮ ਹੈ ਪੁੱਤ ਤੇਰਾ?
ਮੁਹੰਮਦ ਤਾਹਿਰ।
ਮੁਹੰਮਦ ਤਾਹਿਰ। ਉਧਰ ਬੋਲ ਕੇ ਦੱਸ ਸਾਰਿਆਂ ਨੂੰ, ਮੁਹੰਮਦ ਤਾਹਿਰ।
ਇੱਧਰ ਮੁਹੰਮਦ ਤਾਹਿਰ।
ਮੁਹੰਮਦ ਤਾਹਿਰ।
ਤਾਹਿਰ ਕਿਹੜੀ ਕਲਾਸ 'ਚ ਹੋ ਗਿਆ ਮੁਹੰਮਦ ਤਾਹਿਰ?
ਤੀਸਰੀ।
ਤੀਸਰੀ 'ਚ। ਇਹ ਕਹਿੰਦਾ ਵੀ ਮੈਂ ਦਾਦੀ ਨਾਲ ਵੀਡੀਓ ਜ਼ਰੂਰ ਬਣਾਉਣੀ ਹੈ। ਠੀਕ ਹੈ ਜੀ। ਇਹ ਆ ਪੋਤਾ ਮੇਰਾ ਤੇ ਭਾਈ ਅਕਵਾਲ ਦਾ ਮੁੰਡਾ ਇਹ, ਤੇ ਅਕਵਾਲ ਮੇਰਾ ਹੈਗਾ ਪੁਰਾਣਾ ਟੇਲਰ, ਜਿਹੜਾ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਦਾ ਮੇਰੇ ਸੂਟ ਇਹੀ ਸਿਉਂਦਾ, ਤੇ ਹੁਣ ਵੀ ਮੇਰੇ ਵਿਚਾਰਾ ਸੂਟ ਲੈ ਕੇ ਆਇਆ ਸੀ ਤੇ ਨਾਲ ਚੱਕਣ ਵੀ ਆਇਆ ਸੀ ਸੂਟ, ਕਹਿੰਦਾ ਆਂਟੀ ਫੜਾ ਦੇ।
ਟੈਲਰ।
ਇਹ ਮੇਰੇ ਕੋਲੇ ਆਉਂਦਾ, ਥੋੜੇ ਦਿਨਾਂ ਬਾਅਦ ਇਹ ਮੇਰੇ ਕੋਲੋਂ ਸੂਟ ਲੈ ਜਾਂਦਾ ਹੈਗਾ। ਤੇ ਚਲੋ ਜੀ, ਦੱਸਿਓ ਫਿਰ ਮੇਰਾ ਪੋਤਾ ਤੁਹਾਨੂੰ ਕਿਵੇਂ ਲੱਗਿਆ। ਤੇ ਆਹ ਮੇਰਾ ਦੋਹਤਾ ਹੈ ਜੀ, ਆਹ ਦੇਖੋ ਅਨਮੋਲ, ਇਹ ਮੇਰਾ ਦੋਹਤਾ ਤੇ ਇਹ ਮੇਰਾ ਪੋਤਾ। ਹੁਣ ਸੇਵਾ ਦੱਸੋ ਮੇਰੀ ਕੌਣ ਕਰੂਗਾ, ਪੋਤਾ ਕਰੂਗਾ ਕਿ ਦੋਹਤਾ ਕਰੂਗਾ? ਤੂੰ ਕਰੇਗਾ ਸੇਵਾ? ਕਰੇਗਾ ਮੇਰੀ? ਤੂੰ ਕਰੇਗਾ ਸੇਵਾ ਮੇਰੀ? ਲੈ ਹੁਣ ਇਹ ਚੱਲ ਪਿਆ ਜੀ ਕੰਪੀਟੀਸ਼ਨ। ਤੇ ਇਹ ਹੈ ਜੀ ਆਪਣੇ ਅਕਵਾਲ ਜਿਹੜਾ ਟੇਲਰ ਆਪਣੇ ਬੱਚਾ। ਤੁਸੀਂ ਵੀ ਜੇਕਰ ਸੂਟ ਸਵਾਉਣੇ ਹੁੰਦੇ ਨੇ ਕੋਈ, ਮੈਂ ਇਹ ਨਹੀਂ ਹੈਗਾ ਵੀ ਆਪਾਂ ਕੋਈ ਪ੍ਰਮੋਸ਼ਨ ਕਰਦੇ ਆ, ਮੈਂ ਆਪਦੇ ਤਰਫੋਂ ਮੇਰੇ ਪਿਆਰ ਨਾਲ ਇਹਦੀ ਵੀਡੀਓ ਪਾਉਣੀ ਹੁੰਨੀ ਹੈ। ਤੇ ਜੇ ਤੁਸੀਂ ਵੀ ਮੇਰੇ ਵਾਂਗੂ ਫਿਟਿੰਗ ਬਣਾਉਣੀ ਹੈ ਆਪਣੇ ਮਤਲਬ ਕਿ ਸੂਟਾਂ ਦੀ ਵਧੀਆ, ਤਾਂ ਤੁਸੀਂ ਸੂਟ ਸਵਾਉਣੇ ਆ ਤਾਂ ਇਸ ਟੇਲਰ ਤੋਂ ਸੂਟ ਸਵਾਇਆ ਕਰੋ। ਮੈਂ ਤੁਹਾਨੂੰ ਦਿਖਾਉਣੀ ਹੈ ਜੀ, ਅੱਜ ਹੀ ਲੈ ਕੇ ਆਇਆ ਬਣਾ ਕੇ ਵੈਲਵਟ ਦਾ ਸੂਟ ਮੇਰਾ, ਤੇ ਦੇਖੋ ਕਿੰਨੀ ਪਿਆਰੀ ਇਹਦੀ ਫਿਟਿੰਗ ਹੁੰਦੀ ਹੈ। ਬਹੁਤ ਪਿਆਰੀ ਫਿਟਿੰਗ ਕਰਦਾ ਇਹ ਬੱਚਾ। ਪਹਿਲਾਂ ਤੋਂ ਮੇਰੇ ਸੂਟ ਇਹੀ ਸੀਂਦਾ ਹੈਗਾ, ਕੁੜੀਆਂ ਦੇ ਸੂਟ ਵੀ ਮੇਰੇ ਵੀ, ਤੇ ਅਸੀਂ ਇਸੇ ਤੋਂ ਸਵਾਉਣੇ ਆ। ਤੇ ਨਾਲੇ ਤਾਂ ਮੇਰੇ ਸੂਟ ਦੱਸੋ ਕਿਵੇਂ ਬਣੇ ਨੇ, ਤੇ ਨਾਲੇ ਤੁਸੀਂ ਐਂ ਦੱਸੋ ਵੀ ਫਿਟਿੰਗ ਕਿਵੇਂ ਬਣੀ ਆ, ਹਨਾ। ਤੇ ਨਾਲੇ ਭਾਈ ਤੂੰ ਦੱਸ ਦੇ ਅਕਵਾਲ, ਤੇਰਾ ਕੀ ਥਾਂ ਟਿਕਾਣਾ ਹੈਗਾ, ਦੱਸ ਦੇ ਇਹਨਾਂ ਨੂੰ। ਹਨੂਮਾਨਗੜ੍ਹ 'ਚ ਹੀ ਹੈ ਜੀ ਇਹ।
ਹਨੂਮਾਨਗੜ੍ਹ 'ਚ ਹੀ ਹੈ।
ਹਾਂ, ਹਨੂਮਾਨਗੜ੍ਹ 'ਚ ਹੀ ਹੈ।
ਹਾਂ।
ਤੇ ਮੈਂ ਨੰਬਰ ਵੀ ਇਹਦਾ ਮੈਂਸ਼ਨ ਬੇਟੇ ਦਾ ਉੱਪਰ ਕਰ ਦੂੰਗੀ। ਜੇ ਕਿਸੇ ਸਹੇਲੀ ਨੇ ਸੂਟ ਬਣਾਉਣੇ ਆ ਜਾਂ ਕਿਸੇ ਨੂੰ ਸੂਟ ਚੰਗੇ ਲੱਗਦੇ ਆ ਤਾਂ ਉਹ ਦੱਸ ਦੇਣ ਵੀ ਅਸੀਂ ਇਸ ਤਰ੍ਹਾਂ ਦੇ, ਆਪਦੀ ਫੋਟੋ ਖਿੱਚ ਕੇ ਭੇਜ ਦੇਣ, ਉਹੋ ਜਿਹਾ ਤੁਹਾਨੂੰ ਰੇਟ ਦੱਸ ਦੇਣਗੇ ਵੀ ਇਸ ਸੂਟ ਦੇ ਇੰਨਾ ਪ੍ਰਾਈਸ ਆ ਤੇ ਇੰਨੇ ਪੈਸੇ ਲੱਗਣਗੇ। ਦੇਖੋ ਖਰਚਾ ਤਾਂ ਤੁਹਾਨੂੰ ਦੇਣਾ ਪਊਗਾ ਜਿਹੜਾ ਆਉਣ ਜਾਣ ਦਾ, ਮਤਲਬ ਕਿ ਪੋਸਟ ਆਫਿਸ ਦਾ ਖਰਚਾ ਹੁੰਦਾ, ਪਰ ਆਨਲਾਈਨ ਇਹ ਭੇਜ ਦਿੰਦੇ ਨੇ ਬਣਾ ਕੇ। ਬਾਹਰਲੀਆਂ ਭੈਣਾਂ ਵੀ ਮੇਰੀਆਂ ਕੋਈ ਸੁਣਦੀਆਂ ਨੇ, ਕੋਈ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਤਾਂ ਉਹ ਗੱਲ ਕਰ ਲੈਣ ਜੀ। ਕੁਝ ਜ਼ਿਆਦਾ ਪੁੱਛਣਾ ਹੈ ਤਾਂ ਮੈਨੂੰ ਵੀ ਤੁਸੀਂ ਪੁੱਛ ਸਕਦੇ ਹੋ, ਮੈਂ ਦੱਸ ਦੂੰਗੀ ਤੁਹਾਨੂੰ ਇਹਦਾ ਸਿਸਟਮ ਵੀ ਕੀ ਹੈ ਕੱਪੜੇ ਸੀਣ ਦਾ, ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਜੀ ਮੇਰੇ ਪੋਤੇ ਨੂੰ ਦਿਓ ਬਹੁਤ ਬਹੁਤ ਪਿਆਰ। ਤੇ ਤੀਜੀ ਕਲਾਸ 'ਚ ਹੋ ਗਿਆ ਤੂੰ? ਇਹ ਤੀਜੀ ਕਲਾਸ 'ਚ ਹੈ ਜੀ, ਥਰਡ ਦੇ ਵਿੱਚ। ਤੇ ਤੂੰ ਕਿਹੜੀ 'ਚ ਹੋ ਗਿਆ?
ਦੂਜੀ।
ਇਹ ਦੂਜੀ 'ਚ ਤੁਰਿਆ ਫਿਰਦਾ ਜੀ। ਇਹ ਹੁਣ ਤੀਜੀ 'ਚ ਹੋਊਗਾ। ਤੂੰ ਤੀਜੀ 'ਚ ਹੋ ਗਿਆ, ਹੁਣ ਚੌਥੀ 'ਚ ਹੋਵੇਗਾ। ਇਹ ਚੌਥੀ 'ਚ ਹੋਊਗਾ।
ਹਾਂ, ਅੱਗੇ।
ਹੁਣ ਮੈਨੂੰ ਐਂ ਦੱਸ ਵੀ ਸਾਰਿਆਂ ਨੂੰ ਲਵ you ਬੋਲ, ਕਹ ਲਵ you ਮੇਰੇ ਵੱਲੋਂ ਸਾਰਿਆਂ ਨੂੰ। ਤੂੰ ਬੋਲ ਪੁੱਤ, ਕਹ ਲਵ you ਮੇਰੇ ਵੱਲੋਂ ਸਾ
ਸਾਰਿਆਂ ਨੂੰ ਮੇਰੇ ਵੱਲੋਂ ਲਵ you.
Love you. ਵੇਖ ਕਿੱਡਾ ਸਿਆਣਾ ਪੋਤਾ ਮੇਰਾ, ਸਿਆਣਾ ਜੀ। ਦੋਹਤਾ ਵੀ ਮੇਰਾ ਸਿਆਣਾ, ਕੀ ਇਹ ਤਾਂ ਰੁੱਸ ਕੇ ਨਾ ਭੱਜ ਜੇ। ਬੋਲ ਦੇ ਲਵ you ਸਾਰਿਆਂ ਨੂੰ, ਲਵ you ਬੋਲ। ਮੇਰੇ ਕੰਨ 'ਚ ਬੋਲੇਗਾ?
ਅੱਛਾ, ਇਹ ਕਹਿੰਦੇ ਮੇਰੇ ਵੱਲੋਂ ਤੁਸੀਂ ਬੋਲ ਦਿਓ। ਭਾਈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲਵ you, ਠੀਕ ਹੈ ਜੀ। ਤੇ ਆਹ ਸੂਟ ਹੈ ਜੀ, ਹੁਣ ਆਪਣੇ ਆਹ ਲੈਣ ਆਇਆ ਟੇਲਰ। ਦੱਸੋ ਕਿਵੇਂ ਲੱਗੇ ਤੁਹਾਨੂੰ ਮੇਰੇ ਸੂਟ? ਔਰ ਫਿਰ ਉਹੀ ਗੱਲ ਹੋ ਗਈ ਨਾ, ਜਿਵੇਂ ਡਾਕਟਰ ਸਾਹਿਬ ਕਹਿੰਦੇ ਹੁੰਦੇ ਵੀ ਹਾਥੀ ਨੂੰ ਫਰੂਟ ਤੇ ਬੁੜੀ ਨੂੰ ਸੂਟ ਨਹੀਂ ਰੱਜਦੀਆਂ। ਤੇ ਭਾਈ ਹੁਣ ਦੇਖੋ ਕਿਵੇਂ ਹੁਣ ਇਹ ਕਿਵੇਂ ਰਜਾ ਆਊਗਾ। ਆਹ ਚੁੰਨੀਆਂ ਨੇ ਇਹਨਾਂ ਦੀਆਂ, ਆਹ ਲਓ ਜੀ, ਤੇ ਆਹ ਇਹਦੀਆਂ ਚੁੰਨੀਆਂ ਨੇ। ਆਹ ਲਓ ਜੀ, ਆਹ ਸੂਟ ਹੈ ਤੇ ਆਹ ਚੁੰਨੀ ਇਹਦੀ ਹੈ ਤੇ ਆਹ ਸਲਵਾਰ ਇਹਦੇ ਨਾਲ ਕਿਹੜੀ ਕੋਲ ਆਹ ਹਨਾ? ਹਾਂ, ਆਹ ਸਲਵਾਰ ਹੈ ਜੀ, ਪੌਂਚਾ ਤੇ ਵੀ ਡਿਜ਼ਾਈਨ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਬਣਵਾਉਣੇ ਆ ਤੇ ਭਾਈ ਕਰਿਓ ਸੰਪਰਕ। ਚਲੋ ਠੀਕ ਹੈ ਜੀ, ਸਾਰੇ ਸਤਿ ਸ੍ਰੀ ਅਕਾਲ ਬੋਲੋ ਬਈ। ਸਤਿ ਸ੍ਰੀ ਅਕਾਲ, ਤੂੰ ਵੀ ਬੋਲ। ਹਾਂ ਇਕਬਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਸਤਿ ਸ੍ਰੀ ਅਕਾਲ। ਓਕੇ ਜੀ, ਬਾਏ ਬਾਏ।